ਉਹ ਦੇ ਸਾਹਮਣੇ ਲਿਖਿਆ ਹੋਇਆ ਰਿਣਮੋਚਨ ਸਰੋਵਰ। ਇਹ ਸਰੋਵਰ ਦਾ ਭਾਈ ਨਾਮ ਉਹ ਆ, ਇਹ ਵੀ ਦੇਵੀ ਦੇਵਤਿਆਂ ਨਾਲ ਸੰਬੰਧਿਤ ਆ। ਆਹ ਭਾਈ ਗੁਰਦੁਆਰਾ ਸਾਹਿਬ ਦੇ ਆਪਾਂ ਜਿਵੇਂ ਬਾਹਰ ਖੜੇ ਆ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ ਉਹ ਗੁਰਦੁਆਰਾ ਸਾਹਿਬ ਆ। ਤੁਹਾਨੂੰ ਗੁੰਮਦ ਦੀਂਦਾ ਹੋਊ। ਬਸ ਐ ਹੁਣ ਆਪਾਂ ਨੇ ਇਹ ਹੁਣ ਇੱਧਰ ਨੂੰ ਕਚਹਿਰੀਆਂ ਰੋਡ 'ਤੇ ਜਾਣਾ ਹੈਗਾ, ਆਪਾਂ ਨੇ ਕਚਹਿਰੀ ਰੋਡ ਜਾਣਾ ਇੱਥੋਂ ਸਿੱਧਾ ਹੀ। ਹਾਂ, ਉੱਥੋਂ ਫਿਰ ਖਿਜਰਾਬਾਦ, ਫਿਰ ਪਾਉਂਟਾ ਸਾਹਿਬ। ਕੁਦਰਤ ਮਿਹਰਬਾਨ ਆ। ਆਪਾਂ ਕਪਾਲ ਮੋਚਨੇ ਤੋਂ ਤੁਰੇ ਸੀ ਵੀ ਚੱਲ ਧੁੱਪ ਤਾਂ ਨਹੀਂ ਹੋਣੀ, ਚਾਰ ਵੱਜ ਗਏ, ਪੂਰੇ ਚਾਰ ਵੱਜ ਕੇ ਤੁਰ ਪਏ ਸੀ ਆਪਾਂ, ਪੂਰੇ ਚਾਰ ਵਜੇ, ਨਾ ਵੱਧ ਨਾ ਘੱਟ, ਪੂਰੇ ਚਾਰ ਵਜੇ ਆਪਾਂ ਸਖਾਰਾਮ ਦਾ ਪੈਡਲ ਮਾਰਤਾ ਸੀ। ਤੇ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ, ਇੱਥੇ ਵੀ ਦਰਖਤ ਹੀ ਦਰਖਤ ਨੇ। ਜੇ ਉੱਧਰ ਸੀਗੇ ਉੱਧਰ ਵੀ ਦਰਖਤ ਹੀ ਦਰਖਤ ਆਏ ਸੀ। ਠੀਕ ਹੈ, ਮੈਂ ਗੱਲ ਕਰਦਾ ਸੀ ਅੱਜ ਜਿਵੇਂ ਮਿੱਠੀ ਮਿੱਠੀ ਸਾਹ ਨਹੀਂ ਹੁੰਦੀ ਹੈ ਨਾ ਦਰਖਤਾਂ ਦੀ, ਉਵੇਂ ਮਿੱਠੀ ਮਿੱਠੀ ਗੱਲ ਆ। ਸਾਡੇ ਸਿਆਣੇ ਕਹਿੰਦੇ ਨੇ ਵੀ ਆਪਦਾ ਮਾਰੂ ਛਾਵੇਂ ਸਿੱਟੂ, ਵੀ ਛਾਵੇਂ ਰੱਖ ਦੂ ਤੇਰੀ ਲਾਸ਼। ਉਹ ਮੈਂ ਸਾਈਕਲ ਦੀ ਲਾਈਟ ਲਾਈ ਸੀਗੀ ਪੰਜਾਬ ਤੋਂ, ਮੰਡੀਗੜ੍ਹ ਸ਼ਹਿਰ ਤੋਂ, ਤੀਹ ਰੁਪਏ ਦੀ ਲੱਗੀ ਸੀ। ਉਹ ਅੱਜ ਕੋਈ ਗੁਰਦੁਆਰਾ ਸਾਹਿਬ ਤੋੜ ਗਿਆ, ਉਹ ਤੋੜਿਆ ਹੋਇਆ ਨਾਲ ਹੀ ਕੈਰੀਅਰ 'ਤੇ ਰੱਖ ਕੇ ਵਗ ਗਿਆ। ਮੈਨੂੰ ਉੱਥੇ ਗੱਲ ਯਾਦ ਆ ਗਈ ਵੀ ਆਪਣਾ ਮਾਰੂ ਕੋਈ ਸਾਹਮਣੇ ਸਿੱਟੂ, ਉਹ ਸਾਹਮਣੇ ਰੱਖ ਗਿਆ, ਕੈਰੀਅਰ 'ਤੇ ਹੀ ਰੱਖ ਕੇ ਵਗ ਗਿਆ। ਮੈਂ ਕਿਹਾ ਚੰਗਾ ਭਾਈ, ਮੈਂ ਕੱਲ੍ਹ ਨੂੰ ਗਾਲਾਂ ਕੱਢਣੀਆਂ ਸੀ ਫਿਰ ਤੈਨੂੰ ਵੀ ਲਾਈਟ ਦੇ ਦਰਸ਼ਨ ਤਾਂ ਕਰਾ ਦਿੰਦਾ ਜਾਂਦੀ ਵਾ, ਉੱਥੇ ਹੀ ਰੱਖਿਆ ਜਾਂਦੀ। ਫਿਰ ਹੁਣ ਮੈਂ ਲਾਈਟ ਯਾਨੀ ਤੀਹ ਰੁਪਏ ਦਾ ਆਪਾਂ ਨੂੰ ਘਾਟਾ ਪੈ ਗਿਆ। ਆਹ ਸੀ ਗੱਲਾਂ ਵੱਡੀਆਂ ਲੈਵਲ ਦੀਆਂ। ਹੋ ਇੱਕ ਹਰਿਆਣੇ ਦਾ ਗਾਉਂ ਆ ਵੀ ਪਿੰਡ, ਉਹ ਸਾਹਮਣੇ ਤੁਹਾਨੂੰ ਦੀਂਦਾ ਹੋਊਗਾ। ਇੱਧਰ ਖੇਤੀ ਹੈ ਇਹਨਾਂ ਦੀ ਸਾਰੀ। ਇੱਥੇ ਜਾਮਣਾਂ ਦੇ ਦਰਖਤ ਬਹੁਤ ਨੇ, ਦੇਖ ਰਿਹਾ ਤੁਹਾਨੂੰ ਦਿਖਾਇਆ ਸੀ ਨਾ। ਕਪਾਲ ਮੋਚਨੇ ਤੋਂ ਮੈਂ ਤੁਰਿਆ ਸੀਗਾ, ਹੁਣ ਤੱਕ ਦੇਖ ਲਾ ਛਾਂ ਹੀ ਛਾਂ। ਤਾਜ਼ਾ ਗੰਨੇ ਦਾ ਰਸ ਪੀ ਕੇ ਜਾਓ, ਮੇਰੇ ਕੋਲ ਨਹੀਂ ਜਾਣਾ, ਮੈਂ ਨਹੀਂ ਪੀਣਾ। ਇੱਧਰ ਸਾਰੇ ਉਹ ਆਪਦੇ ਖੇਤਾਂ ਦੇ ਵਿੱਚ ਇਹ ਪਪੂਲਾਰੇ ਵੱਟ ਵੱਟ ਤੇ ਲਾਉਂਦੇ ਆ। ਸਾਡੇ ਪੰਜਾਬ ਦੇ ਵਿੱਚ ਲੜੀ ਜਾਂਦੇ ਨੇ ਵੀ ਵੱਟ ਤੇ ਜੇ ਦਰਖਤ ਲਾਵਾਂਗੇ ਤੇ ਫਸਲ ਮਰੂਗੀ। ਇਹਨਾਂ ਨੇ ਹਰੇਕ ਖੇਤ ਦੇ ਆਲੇ ਦੁਆਲੇ ਪਪੂਲਾਰੇ ਲਾਏ ਹੋਏ ਨੇ, ਦੇਖ ਲਓ, ਮੈਂ ਝੂਠ ਨਹੀਂ ਮਾਰਦਾ। ਆਹ ਚੱਕ ਲਓ ਕਿੰਨੇ ਪਪੂਲਾਰੇ ਖੜੇ ਆ, ਆਹ ਸਾਰੇ ਪਪੂਲਾਰੇ ਹੀ ਆ। ਆਹ ਲੈ, ਆਲੇ ਆਲੇ ਵੱਟਾਂ ਦੇ ਪਪੂਲਾਰੇ ਲਾਉਂਦੇ ਆ।
ਇਹਦੇ ਬੈਟ ਵੀ ਬਣਦੇ ਨੇ ਸ੍ਰੀਨਗਰ ਦੇ ਵਿੱਚ, ਇਹਦੇ ਬੈਟ ਬਣਾਉਂਦੇ ਨੇ। ਇਹਨੂੰ ਹੋਰ ਵੀ ਕੁਛ ਕਹਿੰਦੇ ਨੇ, ਪਪੂਆਰਾ, ਇਹੋ ਜਿਹਾ ਇਹੋ ਜਿਹਾ ਨਾਂ ਲੈਂਦੇ ਨੇ ਕਸ਼ਮੀਰ ਦੇ ਵਿੱਚ। ਪਿਛਲੀ ਵਾਰ ਦੇਖਿਆ ਸੀ ਮੈਂ ਬੈਟ ਬਣਦੇ। ਆਹ ਚੱਕ ਟੱਪ ਗਿਆ ਸੜਕ ਨੂੰ। ਜਾਮਣਾਂ ਦੇ ਦਰਖਤ ਹੀ ਦਰਖਤ ਨੇ, ਖੰਜੂਰਾਂ ਵੀ ਬਹੁਤ ਲੱਗੀਆਂ ਨੇ। ਆਹ ਖੰਜੂਰਾਂ ਦੇ ਦਰਖਤ ਵੀ ਬਹੁਤ ਆਈ ਜਾਂਦੇ ਨੇ। ਕੁੱਲ ਮਿਲਾ ਕੇ ਸ਼ਾਨਦਾਰ ਮਾਹੌਲ ਆ। ਲੈ, ਗੰਨੇ ਦੀ ਖੇਤੀ ਬਹੁਤ ਕਰਦੇ ਆ। ਘਲਾੜੇ ਬਹੁਤ ਸੀਗੇ, ਬਹੁਤ ਘਲਾੜੀਆਂ ਚੱਲਦੀਆਂ ਸੀਗੀਆਂ। ਲੰਮੇ ਲੰਮੇ ਜਮੀਟਾਂ ਦੇ ਭੱਠੇ ਨਹੀਂ ਬਣਾਏ ਹੁੰਦੇ, ਉਹ ਚਿਲਮੀ ਜਿਹੀ ਉੱਪਰਲੀ ਵੱਡੀ ਸਾਰੀ ਐਂ ਬਣਾਈ, ਐਂ ਧੂੰਆਂ ਨਿਕਲਦਾ ਹੁੰਦਾ। ਖਿਜਰਾ ਇੱਥੋਂ ਤੇਰਾਂ ਕਿਲੋਮੀਟਰ ਆ। ਉਹ ਸੜਕ ਤੇ ਮੈਂ ਤੇ ਮੇਰਾ ਸਾਈਕਲ ਦੋਵੇਂ ਅਸੀਂ ਇੱਕੋ ਜਿਹੇ। ਉੱਚੇ ਲੈਵਲ ਦੀਆਂ ਗੱਲਾਂ ਅੱਜ ਹੋਈਆਂ ਨੇ। ਇੱਥੇ ਟੀ ਪੁਆਇੰਟ ਪੈ ਗਿਆ, ਇੱਕ ਇੱਧਰ ਨੂੰ ਜਾਂਦਾ ਗਾ, ਇੱਕ ਇੱਧਰ ਨੂੰ ਰਾਹ ਜਾਂਦਾ। ਹੁਣ ਇੱਧਰ ਨੂੰ ਜਾਣਾ ਗਾ ਆਪਣੇ। ਇਹ ਕਲੇਸਰ ਕਲੇਸਰ ਇੱਕ ਨਾਂ ਦਾ ਟਾਊਨ ਜਿਹਾ ਪੈਂਦਾ, ਉੱਧਰ ਨੂੰ ਜਾਂਦਾ ਸਿੱਧਾ ਪਾਉਂਟਾ ਸਾਹਿਬ। ਇੱਥੋਂ ਤੀਹ ਕਿਲੋਮੀਟਰ ਦੂਰ ਆ ਪਾਉਂਟਾ ਸਾਹਿਬ। ਪਾਣੀ ਲਿਆਂਦਾ ਵੀਰੇ, ਧੰਨਵਾਦ ਜੀ। ਅੱਧਾ ਕਿਲੋ ਆਲੂ ਬੁਖਾਰਾ ਲੈ ਲਿਆ, ਪੰਜਾਹ ਰੁਪਏ ਕਿਲੋ ਸੀ। ਮੈਂ ਕਿਹਾ ਅੱਧਾ ਕਿਲੋ ਦੇ ਦੇ, ਤੇ ਪੰਜਾਹ ਰੁਪਏ ਦਰਜਨ ਸੀਗੀ ਇੱਕ ਕੇਲਿਆਂ ਦੀ। ਆਹ ਮੈਂ ਖੜਾ ਖੜਾ ਤਾਂ ਉੱਥੇ ਤਿੰਨ ਹੀ ਖਾ ਗਿਆ, ਤਿੰਨ ਰਹਿ ਗਏ ਸੀ, ਯਾਨੀ ਕਿ ਅੱਧਾ ਕਿਲੋ ਮੈਂ, ਅੱਧਾ ਦਰਜਨ ਸੱਚ ਮੈਂ ਕੇਲੇ ਲੈ ਲਏ। ਠੀਕ ਹੈ ਜੀ। ਤੇ ਫਿਰ ਮੈਂ ਭਾਈ ਇੱਕ ਜੂਸ ਦਾ ਗਲਾਸ ਸੱਟਿਆ ਅੰਦਰ ਗੰਨੇ ਦਾ। ਆਹ ਦੋ ਚੀਜ਼ਾਂ ਆਪਣੇ ਹੁਣ ਇਸ ਟਾਈਮ ਕੋਲ ਨੇ, ਆਹ ਖਾਈ ਜਾਂਦੇ ਆ ਬਸ। ਹੁਣ ਖੁੱਲ੍ਹਾ ਹੀ ਚੱਲਦਾ ਕੰਮ। ਸਿੱਧਾ ਆਪਾਂ ਕਲੇਸਰ ਕੋਲੋਂ ਬਸ ਪਾਉਂਟਾ ਸਾਹਿਬ ਅਠਾਈ ਕਿਲੋਮੀਟਰ ਰਹਿ ਗਿਆ। ਹੁਣ ਸਿੱਧੀਆਂ ਪਹਾੜੀਆਂ ਆਉਣਗੀਆਂ। ਆ ਪੌਣੇ ਛੇ ਹੋ ਗਏ, ਦੇਖਦੇ ਹਾਂ ਵੀ ਆਪਾਂ ਕਿੰਨੇ ਵਜੇ ਤੱਕ ਪਹੁੰਚਾਂਗੇ। ਇਹ ਤਾਜੇਵਾਲ ਇੱਥੋਂ ਇੱਕ ਕਿਲੋਮੀਟਰ ਆ। ਜਿਵੇਂ ਆਪਣੇ ਰਾਜੇਵਾਲ ਨਹੀਂ ਹੈਗਾ, ਗਾਜੇਵਾਲ, ਰਾਜੇਵਾਲ, ਫੱਲੇਵਾਲ, ਇਹੋ ਜਿਹੇ ਨੇ ਸਾਰੇ। ਇੱਧਰ ਵੀ ਪਿੰਡ ਇਹੋ ਜਿਹੇ ਨੇ, ਟਾਊਨ ਜਿਹੇ ਹੁੰਦੇ ਨੇ ਸਭ ਛੋਟੇ ਛੋਟੇ ਜਿਹੇ। ਦੇਖ ਲਿਓ, ਤੁਹਾਨੂੰ ਮੈਂ ਦੱਸਦਾ ਸੀ ਨਾ ਵੀ ਛਾਂ ਹੀ ਛਾਂ ਵਾ, ਦਰਖਤ ਹੀ ਦਰਖਤ ਨੇ। ਤੁਸੀਂ ਇਹਦੀ ਸਕਰੀਨ ਤੇ ਦੇਖ ਸਕਦੇ ਹੋ, ਜ਼ੂਮ ਕਰਕੇ ਦੇਖ ਲਿਓ, ਉਹ ਤੁਰਾਂ ਤੱਕ ਤਾਂ ਜਿੱਥੋਂ ਮੈਂ ਤੁਰਿਆ ਸੀਗਾ।
ਕਪਾਲ ਮੋਚਨੇ ਤੋਂ ਤੁਰਿਆ ਸੀ ਮੈਂ, ਸਾਰੇ ਉਧਰ ਸੀਗੇ ਉਹਦੇ ਦਰਖਤ ਆਪਣੇ ਜਾਮਣ ਦੇ, ਇੱਧਰ ਅੰਬ ਆਈ ਜਾਂਦੇ ਨੇ, ਹੋਰ ਲਟਰ ਪਟਰ ਜਿਹਾ ਆਈ ਜਾਂਦਾ, ਜਾਣੀ ਕਿ ਛਾਂ ਬਹੁਤ ਆ, ਐਂ ਕਹਿ ਦਈਏ ਆਪਾਂ। ਧੁੱਪ ਤਾਂ ਮੈਨੂੰ ਲੱਗੀ ਨਹੀਂ ਹੈਗੀ। ਇੱਥੋਂ ਹੁਣ ਆਪਾਂ ਨੇ ਕਲੇਸਰ ਜਾਣਾਗਾ, ਕਲੇਸਰ ਤੋਂ ਬਾਅਦ ਫਿਰ ਪਾਉਂਟਾ ਸਾਹਿਬ ਆਊਗਾ। ਹੁਣ ਚੜ੍ਹਾਈ ਚੜੂਗੀ ਇੱਥੋਂ। ਇੱਥੋਂ ਬਸ ਹੁਣ ਚੌਵੀ ਤੇਈ ਕਿਲੋਮੀਟਰ ਰਹਿ ਗਿਆ ਵਾ। ਹੁਣ ਛੇ ਵੱਜ ਗਏ ਪੂਰੇ। ਦੇਖਦੇ ਹਾਂ ਵੀ ਅੱਠ ਵਜੇ ਤੱਕ ਆਪਾਂ ਪਹੁੰਚ ਜਾਂਦੇ ਹਾਂ, ਵੀ ਆ ਤੇਈ ਕਿਲੋਮੀਟਰ ਚੜ੍ਹਾਈ ਵਾਲਾ ਦੋ ਘੰਟੇ 'ਚ ਕੱਢੇ ਜਾਵੇ ਤਾਂ ਇਹ ਵਧੀਆ ਗੱਲ ਆ, ਨਹੀਂ ਫਿਰ ਨੌ ਤਾਂ ਪੱਕੀ ਵੱਜਣਗੇ, ਕਿਉਂਕਿ ਪਹਾੜਾਂ 'ਤੇ ਰਸਤਾ ਘੱਟ ਨਿਕਲਦਾ ਹੁੰਦਾ ਗਾ, ਚੜ੍ਹ ਗਏ ਉੱਤਰ ਗਏ ਚੜ੍ਹ ਗਏ ਉੱਤਰ ਗਏ ਐਂ ਹੋਈ ਜਾਂਦੇ। ਆਮ ਤਾਂ ਬੰਦਾ ਪੰਦਰਾਂ ਸੋਲਾਂ ਸਤਾਰਾਂ ਕਿਲੋਮੀਟਰ ਬੰਦਾ ਕੱਢ ਹੀ ਲੈਂਦਾ ਘੰਟੇ ਦੇ ਵਿੱਚ। ਪਹਾੜ ਥੋੜ੍ਹੇ ਜਿਹੇ ਤੰਗ ਕਰਦੇ ਹੁੰਦੇ ਆ ਬੰਦੇ ਨੂੰ। ਤੇ ਲਓ ਹੁਣ ਥੱਲੇ ਨੂੰ ਉਤਰਾਈ ਆ, ਉਹ ਤੁਹਾਨੂੰ ਦਿਖਦਾ ਹੋਊਗਾ ਥੱਲੇ ਨੂੰ। ਮਿਲਦੇ ਆ ਫਿਰ ਗਾਂਹ ਵਾਲੀ ਸੜਕ ਤੇ। ਮੈਂ ਤੁਹਾਨੂੰ ਪਿੱਛੇ ਜਿਹੇ ਦੱਸਦਾ ਸੀਗਾ ਵੀ ਤੀਹ ਰੁਪਏ ਦਾ ਘਾਟਾ ਪੈ ਗਿਆ ਨਾ, ਵੀ ਤੀਹ ਰੁਪਏ ਲਾਈਟ ਤੋੜਤੀ ਹਨਾ। ਆ ਚਾਰ ਸੌ ਦਾ ਉੱਪਰ ਜੈਕਟ ਮਿਲ ਗਈ, ਉਹ ਤੇ ਡਿੱਗੀ ਪਈ ਸੀ, ਐ ਨਵੀਂ ਪਈ ਆ ਜੈਕਟ। ਲੈ ਝਾਤੀ ਮਾਰੋ, ਦੀਦੀ ਹੈ ਨਾ ਜੈਕਟ ਉੱਥੇ ਡਿੱਗੀ ਪਈ ਸੀ। ਇਹ ਚਾਰ ਪੰਜ ਸੌ ਦੀ ਆ, ਉਹਦਾ ਛੇ ਸੌ ਦੀ ਕਹਿੰਦੇ ਹੁੰਦੇ ਨੇ ਜੇ ਕਿਸੇ ਨੇ ਲੈਣੀ ਆ। ਲੈ ਇਹਨੂੰ ਕੁਛ ਵੀ ਨਹੀਂ ਹੋਇਆ। ਮਿਲਦੇ ਆ ਫਿਰ। ਬੱਕਰੀਆਂ ਮਿਲ ਗਈਆਂ, ਦੇਖ ਕੇ ਮਨ ਖੁਸ਼ ਹੋ ਗਿਆ ਵੀ ਕੋਈ ਤਾਂ ਪਾਗਲ ਫਿਰਦਾ ਆ ਮੇਰੇ ਵਾਂਗੂ। ਇਹ ਤਾਂ ਸਿੱਧਾ ਹੀ ਜਾਣਾ। ਅੱਜ ਜੀ ਜਾਂ ਤੋਂ ਬੋਲਣ ਲੱਗ ਗਿਆ। ਤਾਂ ਵਧੀਆ ਚੜ੍ਹਾਈ ਚੜ੍ਹ ਕੇ ਆਇਆ ਆਇਆਂਗਾ ਇੱਧਰ ਨੂੰ ਪੂਰਾ। ਆ ਜਿਹੜਾ ਪਾਇਆਗਾ ਮਿਲ ਗਿਆ ਚਾਰ ਪੰਜ ਸੌ ਵਾਲਾ ਨਾ, ਇਹਦੇ ਨਾਲ ਫਾਇਦਾ ਹੋ ਜਾਣਾਗਾ, ਕਿਉਂਕਿ ਹੁਣ ਰਾਤ ਹੋ ਜਾਣੀ ਹੈ ਚੱਲਦੇ ਚੱਲਦੇ। ਤੇਈ ਕਿਲੋਮੀਟਰ ਦੂਰ ਆ ਇੱਥੋਂ ਪਾਉਂਟਾ ਸਾਹਿਬ। ਚੜ੍ਹਾਈ ਆ ਨਾ ਤਾਂ ਫਿਰ ਟਾਈਮ ਤਾਂ ਲੱਗਦਾ ਹੀ ਆ। ਛੇ ਸਵਾ ਕੁ ਛੇ ਹੋ ਗਏ, ਸੂਰਜ ਦੇਵਤਾ ਹੋ ਖੜੇ ਨੇ। ਜਿਹੜੇ ਮੈਂ ਉਹ ਲਿਆ ਸੀ ਆਪਾਂ ਨੇ ਚੱਕ ਗੇਰ ਪਾਤਾ। ਕੀ ਕਹਿੰਦਾ ਮੈਂ, ਜਿਹੜੇ ਉਹ ਲਿਆ ਸੀ ਆਲੂ ਬੁਖਾਰੇ ਜੇ ਅੱਧਾ ਕਿੱਲੋ ਥੋੜ੍ਹੇ ਜਿਹੇ ਖਾ ਲਏ ਆਪਾਂ ਨੇ, ਬਾਕੀ ਆਪਾਂ ਹਰਾਮ ਦੀ ਲੰਕਾ ਨੂੰ ਪਾਤੇ, ਬਾਂਦਰਾਂ ਨੂੰ ਪਾਤੇ। ਮੈਂ ਕਿਹਾ ਚੱਕੋ ਵੀ ਤੁਹਾਡੇ ਨੇ, ਉੱਥੋਂ ਲੈ ਕੇ ਇਹਨਾਂ ਨੂੰ ਲਿਆ ਕੇ ਦੇਤੇ। ਯਾਨੀ ਕਿ ਵੀ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ ਵਾ ਦਾਣੇ ਦਾਣੇ ਤੇ। ਜਿਵੇਂ ਮੈਂ ਚੌਲ ਲੈ ਕੇ ਆਇਆ ਸੀਗਾ ਰਾਣੀਪੁਰ ਰਾਣੀ ਤੋਂ, ਠੀਕ ਆ, ਲਿਆ ਕੇ ਦਿੱਤੇ ਨੇ ਮੈਂ ਉੱਥੇ ਕਪਾਲ ਮੋਚਨੇ। ਦੋ ਜਣੇ ਬੈਠੇ ਸੀ, ਮੈਂ ਕਿਹਾ ਚੌਲ ਖਾਓ ਯਾਰ। ਕਹਿੰਦੇ ਕਿੱਥੋਂ ਲੈ ਕੇ ਆਇਆ? ਮੈਂ ਕਿਹਾ ਭਾਈ ਇੱਥੋਂ ਚੱਲਿਆ ਸੀ ਸਵੇਰੇ ਮੈਂ ਛੇ ਵਜੇ। ਉਹਨਾਂ ਨੇ ਕੌਲੀ ਚੌਲ ਪਾਤੇ, ਨੂਣ ਪਾਤਾ ਥੋੜ੍ਹਾ ਜਿਹਾ। ਮੈਂ ਕਿਹਾ ਵੀ ਚੱਲ ਖਾ ਲਾਂਗੇ ਰਾਹ ਦੇ ਵਿੱਚ। ਰਾਹ ਦੇ ਵਿੱਚ ਆਪਾਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਰੁਕੇ, ਦੋ ਪ੍ਰਸ਼ਾਦੇ ਉੱਥੇ ਛਕ ਲਏ ਅਤੇ ਉਹ ਤੋਂ ਬਾਅਦ ਫਿਰ ਆਪਾਂ ਚੱਲ ਕੇ ਕਪਾਲ ਮੋਚਨੇ ਆ ਗਏ, ਦੋ ਦਾਲ ਨਾਲ ਉੱਥੇ ਛਕ ਲਏ। ਉੱਥੇ ਚਾਰ ਨਾਲ ਛਕੇ ਸੀ ਅੰਬ, ਕਾਲੇ ਅੰਬ ਉੱਥੇ ਚਾਰ ਨਾਲ। ਇੱਥੇ ਆ ਕੇ ਆਪਾਂ ਦਾਲ ਨਾਲ ਛਕ ਲਏ ਦੋ ਪ੍ਰਸਾਦੇ ਕਪਾਲ ਮੋਚਨੇ। ਕਪਾਲ ਮੋਚਨੇ ਤੋਂ ਬਾਅਦ ਮੈਂ ਚੱਲ ਕੇ ਹੁਣ ਇੱਧਰ ਨੂੰ ਆ ਗਿਆ। ਹੁਣ ਆਹ ਤੁਹਾਡੇ ਨਾਲ ਗੱਲਬਾਤ ਆਹ ਸੜਕ 'ਤੇ ਕਰਦਾ। ਪਾਉਂਟਾ ਸਾਹਿਬ ਤੋਂ ਮੈਂ ਅਤੇ ਮੇਰਾ ਸਾਈਕਲ, ਕੈਮਰਾਮੈਨ ਮੇਰੇ ਨਾਲ ਹਜੇ ਤੱਕ ਕੋਈ ਨਹੀਂ ਹੈਗਾ। ਲਓ ਵੀ, ਕਹਿੰਦੇ ਆ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਹੁਣ ਚੜ੍ਹਾਈ ਆ, ਮੈਂ ਦੇਖਦਾ ਕੀ ਕੁਝ ਖਾਧਾ ਮੈਂ ਰਹਿ ਕੇ ਆਪਦੀ ਡਿਊਟੀ 'ਤੇ। ਲੋਕੀ ਤਾਂ ਕਹੀ ਜਾਂਦੇ ਨੇ ਘਿਓ ਖਾਂਦੇ ਨੇ, ਘਿਓ ਖਾਂਦੇ ਨੇ, ਲੱਸੀ ਪੀਂਦੇ ਨੇ, ਦੁੱਧ ਪੀਂਦੇ ਨੇ। ਉਹ ਹੁਣ ਮੈਨੂੰ ਪਤਾ ਲੱਗੂਗਾ ਮੈਂ ਕੀ ਰੰਗ ਲਾਇਆ, ਕੀ ਸਵਾਦ ਆਈ ਆ। ਖਾਸ ਗੱਲ ਇਹ ਆ ਵੀ ਆਹ ਜਿਹੜੇ ਤੁਹਾਨੂੰ ਵੱਡੇ ਵੱਡੇ ਦਰਖਤ ਦੇ ਨੇ ਨਾ ਰਾਵਣ ਜਿੱਡੇ, ਇਹ ਬਹੇੜਿਆਂ ਦੇ ਦਰਖਤ ਨੇ। ਬਹੇੜਿਆਂ ਦੇ ਦਰਖਤ ਸਿੰਮਲ ਰੁੱਖ ਸਰਾਏ ਵਾਲੀ ਜਿਹੜੀ ਗੱਲ ਪੰਕਤੀ ਗੁਰਬਾਣੀ ਦੇ ਵਿੱਚ ਆਉਂਦੀ ਆ, ਇਹਨਾਂ ਦੇ ਢੁਕਦੀ ਆ। ਐਡੇ ਐਡੇ ਇਹਨਾਂ ਦੇ ਤਣੇ, ਐਡੇ ਐਡੇ ਟਾਹਣੇ, ਪੱਤੇ ਇਹਨਾਂ ਦੇ ਬਿਲਕੁਲ ਕੰਮ ਨਹੀਂ। ਫੁੱਲ ਤਾਂ ਕੰਮ ਕੀ ਆਉਣੇ ਨੇ, ਫਲ ਵੀ ਕੰਮ ਨਹੀਂ ਆਉਂਦੇ। ਤੇ ਬਹੇੜੇ ਨੂੰ ਉੱਪਰੋਂ ਦੇਖ ਲਓ, ਖਾਇਆ ਨਹੀਂ ਜਾਣਾ ਹੈਗਾ, ਖਾਧਾ ਨਹੀਂ ਜਾਂਦਾ, ਜਾਨਵਰ ਵੀ ਛੱਡ ਦਿੰਦੇ ਹੁੰਦੇ ਨੇ। ਬਸ ਇਹ ਹੁੰਦਾ ਉਹ ਸਿੰਮਲ ਦਾ ਰੁੱਖ, ਬਹੇੜੇ ਹੁੰਦਾ ਹੈ। ਲਾ ਦੱਬੀ ਆਉਂਦੇ ਨੇ ਕੰਮ, ਇੱਧਰ ਨੂੰ ਜਾਈ ਜਾਂਦੇ ਆ। ਉਹ ਬੋਰਡ 'ਤੇ ਲਿਖਿਆ ਹੈਗਾ ਵੀ ਪਾਉਂਟਾ ਸਾਹਿਬ ਇੱਕੀ ਕਿਲੋਮੀਟਰ, ਦੇਖ ਵੀ ਸਕਦੇ ਹੋ ਤੁਸੀਂ, ਜ਼ੂਮ ਕਰਕੇ ਦੇਖ ਲਿਓ। ਆਹ ਪੈਟਰੋਲ ਪੰਪ ਆ ਗਿਆ ਭਾਈ, ਇੰਡੀਅਨ ਪੈਟਰੋਲ ਪੰਪ ਹੈ। ਸਵਾ ਛੇ ਹੋ ਗਏ ਇਸ ਟਾਈਮ, ਸੋਲਾਂ ਕੁ ਮਿੰਟ ਹੋ ਗਏ। ਹੋ ਟਾਹਲੀਆਂ ਦੇ ਪੱਤ ਝਾੜਦਾ ਜਾਂਦਾ ਭੌਰਨੀ ਪਤਲੀਏ ਨਾਰੇ, ਨੀ ਟਾਹਲੀਆਂ ਦੇ ਪੱਤ ਝਾੜਦਾ। ਬੜਾ ਤੇਜ਼ ਸਾਈਕਲ ਆ। ਚੜ੍ਹਾਈ ਚੜ੍ਹ ਕੇ ਆਇਆ, ਹੁਣ ਥੱਲੇ ਨੂੰ ਜਾਣਾਗਾ। ਆਹ ਸਾਰੇ ਪਹਾੜ ਹੀ ਨੇ, ਜੇ ਤੁਸੀਂ ਦੇਖਣੇ ਹੋਣਗੇ ਉਹ ਦੇਖ ਲੈ। ਮੈਂ ਖੜ ਗਿਆ, ਉਹ ਸਾਰੇ ਪਹਾੜ ਹੀ ਨੇ। ਉਹ ਦੱਸਿਆ ਵੀ ਹੋਇਆ ਭਾਈ ਵੀ ਹਾਥੀ ਲੰਘਦੇ ਨੇ ਇੱਥੋਂ ਦੀ, ਵੀ ਛੇਤੀ ਲੰਘ ਜਾ। ਉਹ ਦੇਖ ਲਿਖਿਆ ਹੋਇਆ। ਆਹ ਤੂੜੀ ਵਾਲੇ ਘਰ ਦੇਖ ਲਓ ਯਾਰ, ਮੱਝਾਂ ਗਾਵਾਂ ਰੱਖੀਆਂ ਨੇ ਇਹਦੇ ਵਿੱਚ। ਇਹ ਸਾਰਾ ਕਲੇਸਰ ਆ, ਉਹ ਦੂਰ ਤੱਕ ਲੈ ਲਓ ਚੜ੍ਹਾਈ। ਬਸ ਇੱਕ ਗੇਅਰ 'ਚ ਹੋਇਆ ਹੋਇਆ, ਐਂ ਚੱਲੀ ਜਾਂਦਾ ਗਾ।
ਜੰਗਲ ਢਾਬਾ ਵੀ ਲਿਖਿਆ ਆ, ਕਹਿੰਦਾ ਢਾਬਾ ਹੈ। ਅੱਛਾ ਜੀ, ਲਓ ਜੀ, ਆ ਚੜ੍ਹਾਈ ਆ, ਆ ਚਾਲ ਹੋ ਜਾਂਦੀ ਹੈ। ਦੇਖ ਲਓ ਬੈਠ ਲੈ ਕਰ ਗੱਲ। ਹੋ ਹੁਣ ਇੱਥੋਂ ਥੱਲੇ ਨਹੀਂ ਜਾਵਾਂਗੇ, ਇਹ ਦਿਖਾਉਣਾ ਸੀ ਬਸ। ਹੁਣ ਹੁਣ ਦੀ ਗੱਡੀ, ਹਨੇਰਾ ਹੋਣ ਵਾਲਾ ਵਾ, ਸਾਢੇ ਛੇ ਹੋ ਗਏ। ਉਰੋਂ ਆਪਾਂ ਨੇ ਸਤਾਰਾਂ ਕਿਲੋਮੀਟਰ ਜਾਣਾ ਪਾਉਂਟਾ ਸਾਹਿਬ। ਤੇਰੀ ਜਗ੍ਹਾ ਸਾਂ ਸਾਂ ਕਰਦੀ ਹੈ ਸਾਰੀ ਧਰਤੀ, ਜੰਗਲ ਹੀ ਆ। ਲੈ ਦੇਖ ਸਕਦੇ ਹੋ ਕਿੰਨੇ ਸੰਘਣੇ ਜੰਗਲ ਨੇ। ਉੱਥੇ ਪਿੱਛੇ ਲਿਖਿਆ ਵੀ ਚੀਤਾ ਵੀ ਮਿਲ ਸਕਦਾ ਬਾਈ ਤੁਹਾਨੂੰ, ਹਰਨ ਵੀ ਮਿਲ ਸਕਦਾ, ਟੱਪਦੀ ਰਹਿੰਦੀ ਹੋਣਗੇ। ਕਹਿੰਦਾ ਕਹਿੰਦਾ ਥੋੜੀ ਦੇਰ ਮਤ ਕਰੋ ਵੀ ਇੱਥੋਂ ਛੇਤੀ ਟੱਪੀ ਜਾਓ। ਮੈਂ ਕਿਹਾ ਤੁਹਾਨੂੰ ਦਿਖਾਦਾ ਬਸ, ਮੈਂ ਤਾਂ ਕਰਦਾ। ਮੈਂ ਕਿਹਾ ਬਸ ਚੱਲੀਏ ਹੁਣ ਇੱਥੋਂ ਆਪਾਂ ਲੰਘ ਚੱਲੀਏ ਛੇਤੀ ਤੋਂ ਛੇਤੀ। ਦੇਖ ਲਓ ਇੱਕ ਵਾਰ ਛੇਤੀ ਝਾਤੀ ਮਾਰ ਲਓ, ਸਾਰਾ ਜੰਗਲ ਏਰੀਆ ਹੈਗਾ। ਉਹ ਤੇ ਬੋਰਡ ਲੱਗਿਆ ਆ, ਤੁਹਾਨੂੰ ਦਿਖਾਉਣਾਗਾ ਵੀ ਇੱਥੋਂ ਕਿੰਨਾ ਕਿਲੋਮੀਟਰ ਆ ਪਾਉਂਟਾ ਸਾਹਿਬ। ਸੋਲਾਂ ਕਿਲੋਮੀਟਰ ਦੂਰ ਆ, ਉਹ ਤੇ ਬੋਰਡ ਲਾਇਆ ਹੋਇਆ ਦਿਖ ਗਿਆ ਨਾ। ਆਹ ਦੇ ਆਹ ਦੇਖ ਲਓ, ਸਾਫ਼ ਲਿਖਿਆ ਆ ਪਾਉਂਟਾ ਸਾਹਿਬ ਸੋਲਾਂ ਕਿਲੋਮੀਟਰ। ਚਾਲੀ ਮਿੰਟ ਹੋ ਗਏ, ਛੇ ਵੱਜ ਕੇ ਚਾਲੀ ਮਿੰਟ। ਸੂਰਜ ਤਾਂ ਖੜਾ ਹੈਗਾ ਪਰ ਜੰਗਲ ਕਰਕੇ ਆਪਾਂ ਨੂੰ ਮੈਨੂੰ ਹਨੇਰਾ ਲੱਗੀ ਜਾਂਦਾ ਵਾ। ਤੁਹਾਨੂੰ ਸਾਫ਼ ਦਿਸਦਾ ਹੋਊਗਾ ਸਕਰੀਨ ਦੇ ਵਿੱਚ, ਪੂਰਾ ਜੰਗਲ ਇੱਧਰ। ਆਹ ਚਾਲ ਆ ਸਾਈਕਲ ਦੀ, ਉਹਦੇ ਫਿਰਦੀ ਆ ਨਾ, ਉਹ ਚੱਕ ਟੀਸੀ ਚੜ ਗਿਆ। ਆਹ ਫਿਰਦੇ ਨੇ ਭਾਈ, ਇਹ ਕਦੇ ਵੀ ਹਮਲਾ ਕਰ ਸਕਦੇ ਨੇ। ਆਹ ਦੇ ਇੱਥੇ ਜੰਗਲ ਬਣਾਇਆ ਤੇ ਦੇਖ ਲਓ। ਲੈ ਇਹ ਤੁਸੀਂ ਇੱਥੇ ਘੁੰਮ ਵੀ ਸਕਦੇ ਹੋ ਕਹਿੰਦੇ ਜਾ ਕੇ ਅੰਦਰ, ਇੱਧਰ ਦੇਖ ਸਕਦੇ ਹੋ ਤੁਸੀਂ ਜਾ ਕੇ ਸਾਰਾ ਕੁਝ। ਪਰ ਆਪਾਂ ਨੂੰ ਡਰ ਲੱਗੀ ਜਾਂਦਾ ਬਈ ਚੱਲੀਏ। ਡਰਦਾ ਮੈਂ ਇਸ ਕਰਕੇ ਮੇਰੇ ਘਰ ਵਾਲੀ ਪਹਿਲਾਂ ਹੀ ਰੰਡੀ ਹੋ ਜਾਊ, ਵਿਆਹੁਣ ਤੋਂ ਵਿਆਹੁਣ ਤੋਂ ਪਹਿਲਾਂ ਹੀ ਕੀਰਨੇ ਪਾਊਗੀ ਵੀ ਪਤਾ ਨਹੀਂ ਕਿੱਥੇ ਮਰ ਗਿਆ, ਵੀ ਮੈਂ ਵੀ ਪੈਂਤੀ ਸਾਲਾਂ ਦੀ ਹੋਈ ਪਈ ਹਾਂ। ਐ ਨਹੀਂ ਪਤਾ ਮੁੰਡਾ ਤੀਹ ਸਾਲਾਂ ਦਾ ਚੜ੍ਹਾਈ ਕਰ ਗਿਆ ਤੇ ਘੁੰਮਦਾ ਫਿਰਦਾ ਸੀ। ਫਿਕਰ ਤਾਂ ਹੁੰਦਾ ਹੀ ਆ, ਫਿਕਰ ਤਾਂ ਇਕੱਲੀਆਂ ਮਾਵਾਂ ਹੀ ਕਰਦੀਆਂ ਨੇ, ਬਾਕੀ ਤਾਂ ਸਾਰੇ ਮਿਸ ਹੀ ਕਰਦੇ ਹੁੰਦੇ ਆ। ਕਰ ਗੱਲ, ਤੇਰੀ ਵਾਰੀ ਆ, ਜਿਹੜਾ ਤੂੰ ਵੀਡੀਓ ਵੇਖਦਾ ਕਮੈਂਟ ਕਰਨ ਦੀ ਤੇਰੀ ਵਾਰੀ ਆ ਭਾਈ, ਮੈਂ ਤਾਂ ਬੋਲਤਾ। ਇੱਧਰੋਂ ਆਇਆ ਭਾਈ, ਥੱਲਿਓਂ ਦੇਖ ਲੈ, ਉਹ ਟਰੱਕ ਆਉਂਦਾ ਜਿੱਥੋਂ ਦੀ, ਥੱਲਿਓਂ ਇੱਧਰੋਂ ਉਹ ਟਰੱਕ ਆ ਗਿਆ ਤਾਂ ਤੁਰ ਕੇ ਆਇਆ ਗਾ। ਇਹ ਟਰੱਕ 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 ਵੀ ਤੁਰ ਕੇ ਆਇਆ ਸੀ ਮੈਂ, ਚੜ੍ਹਾਈ ਆ ਗਈ, ਢਿੱਡ ਇਕੱਠਾ ਹੋ ਗਿਆ ਮੇਰਾ ਤਾਂ। ਆਹ ਆਪਾਂ ਨੂੰ ਜਾਕਟ ਜੀ ਉੱਥੇ ਮਿਲ ਗਈ ਪਈ ਸੀ, ਬਾਬਾ ਚੱਕ ਕੇ ਪਾ। ਪੈਡਲ ਤਾਂ ਮੈਂ ਮਾਰੇ ਹੀ ਨਹੀਂ ਹੈਗੇ, ਕਿੰਨਾ ਤੇਜ਼ ਜਾਂਦਾ ਗਾ। ਆ ਦੇਖ ਲਓ ਲੈ, ਪਾਉਂਟਾ ਸਾਹਿਬ ਇੱਥੋਂ ਬਸ ਦਸ ਕੁ ਕਿਲੋਮੀਟਰ ਰਹਿੰਦਾ ਗਾ। ਬਸ ਇਹੀ ਦਿਖਾਉਣਾ ਸੀ। ਬ੍ਰੇਕ ਘੱਟ ਹੀ ਨੇ, ਮੂਹਰਲੇ ਤਾਂ ਹੈਗੇ ਨੇ, ਪਿਛਲੇ ਨਹੀਂ ਹੈਗੇ। ਉਹ ਟਾਹਲੀਆਂ ਦੇ ਪੱਤ ਝੜਦਾ ਜਾਂਦਾ ਭੌਰ ਨੀ ਪਤਲੀ ਏ। ਹਿਮਾਚਲ ਪ੍ਰਦੇਸ਼ ਫੇਰ ਆ ਗਏ ਆਪਾਂ। ਤੈਨੂੰ ਕੀ ਲੱਗਿਆ ਸੀਗਾ ਨਹੀਂ ਆਏਂਗੇ, और जब तक तोड़ेंगे नहीं छोड़ेंगे नहीं। ਠੀਕ ਹੈ, ਲੈ ਹਿਮਾਚਲ ਪ੍ਰਦੇਸ਼ ਫੇਰ ਆ ਗਏ। ਪਾਉਂਟਾ ਸਾਹਿਬ ਉਹ ਸਾਹਮਣੇ ਲਿਖਿਆ ਹੋਇਆ ਭਾਈ ਛੇ ਕਿਲੋਮੀਟਰ। ਸਤਿ ਸ਼੍ਰੀ ਅਕਾਲ ਜੀ। ਛੇ ਕਿਲੋਮੀਟਰ ਵਾਲਾ ਕਰ ਲੋ ਝਾਤ ਮਾਰ। ਆ ਕਿੱਧਰ ਫਿਰਦਾ ਸੇਮ, ਠੀਕ ਆ। ਆਓ ਦੇ ਲਿਖਿਆ, ਜਬ ਤੱਕ ਤੋੜेंगे ਨਹੀਂ ਛੋੜेंगे ਨਹੀਂ। ਪਹੁੰਚਦੇ ਆ ਪਾਉਂਟਾ ਸਾਹਿਬ। ਲੈ ਵੀ ਆਪਾਂ ਇੱਥੋਂ ਪਹੁੰਚ ਗਏ, ਬਸ ਹੁਣ ਲਾਈਟਾਂ ਲੱਗ ਗਈਆਂ, ਸਾਢੇ ਕੁ ਸੱਤ ਦਾ ਟਾਈਮ ਹੋ ਗਿਆ, ਬਸ ਇੱਕ ਕਿਲੋਮੀਟਰ ਦਾ ਵਾ ਹੋਰ ਰਾਹ। ਉਹ ਚੱਕ ਚੰਦਾ ਮਾਮਾ ਸਾਹਮਣੇ ਫਿਰਦਾ ਵਾ। ਆ ਲੈ ਦਰਿਆ ਸਾਂ ਸਾਂ ਕਰਦਾ ਵਾ। ਦਰਿਆ ਦਾ ਕਾਹਦਾ ਵਾ। ਲੈ ਕਰ ਗੱਲ, ਪਹੁੰਚਣ ਵਾਲੇ ਆਪਾਂ gurduwara sri paonta sahib। ਕਹਿੰਦੇ ਮੈਂ ਗੂਗਲ ਤੇ ਸਰਚ ਮਾਰਦਾ ਹੁੰਦਾ ਸੀਗਾ ਵੀ ਜਦੋਂ ਮੈਂ ਜਾਣਾ ਸੀ ਕਈ ਮਹੀਨੇ ਪਹਿਲਾਂ ਮੈਂ ਸਰਚ ਮਾਰਦਾ ਰਿਹਾ ਵੀ ਕਿੱਥੇ ਜਾਈਏ, ਪਾਉਂਟਾ ਸਾਹਿਬ ਪਾਉਂਟਾ ਸਾਹਿਬ ਪਾਉਂਟਾ ਸਾਹਿਬ ਕਰੀ ਜਾਂਦਾ ਸੀ। ਅੱਜ ਮੈਂ ਪਾਉਂਟਾ ਸਾਹਿਬ ਦੇ ਕਦੇ ਮੈਂ ਉਹ ਗੂਗਲ ਤੇ ਉਂਗਲਾਂ ਮਾਰਦਾ ਸੀ, ਅੱਜ ਪਾਉਂਟਾ ਸਾਹਿਬ ਦੇ ਧਰਤੀ ਤੇ ਪੈਰ ਰੱਖ ਹੀ ਦਿੱਤਾ। ਆ ਗਏ ਜਾਣੀ ਕਿ ਆਪਾਂ ਪਹੁੰਚ ਗਏ, ਮੱਥਾ ਟੇਕਾਂਗੇ, ਬਸ ਸਭ ਦੀ ਸੁੱਖ ਸ਼ਾਂਤੀ ਮੰਗਣੀ ਆ, ਹੋਰ ਤਾਂ ਕੀ ਲੈਣਾ ਗਾ। ਸੁੱਖ ਸ਼ਾਂਤੀ ਇਹਦਾ ਮਤਲਬ ਇਹ ਨਹੀਂ ਵੀ ਵਿਆਹ ਵਿਆਹ ਦੀ ਸੁੱਖ ਸ਼ਾਂਤੀ ਨਹੀਂ ਹੈਗੀ, ਬਸ ਸੁੱਖ ਸ਼ਾਂਤੀ ਉਹ ਤਾਂ ਫਿਰ ਖਰਾਬ ਹੋ ਜਾਂਦਾ ਨਾ ਕੰਮ। ਸੁੱਖ ਸ਼ਾਂਤੀ ਕਹਿੰਦੇ ਵਿਆਹ ਕਰਾ ਕੇ ਫਿਰ ਕੋਈ ਸੁੱਖ ਸ਼ਾਂਤੀ ਨਹੀਂ। ਬਸ ਗੱਲਾਂ ਵੱਡੇ ਲੈਵਲ ਦੀਆਂ ਨੇ ਵੀਰੇ। ਪਹੁੰਚ ਗਏ ਆਪਾਂ ਪਾਉਂਟਾ ਸਾਹਿਬ, ਆਪਾਂ ਪਹੁੰਚ ਪਹੁੰਚਣ ਵਾਲੀ ਇੱਥੇ ਗੁਰਦੁਆਰਾ ਸਾਹਿਬ ਮੋੜ ਮੁੜਨ ਤੋਂ ਬਾਅਦ। ਬਸ ਇੱਕੋ ਗੱਲ ਕਹਿਣੀ ਸੀ, ਹੁਣ ਚੇਤੇ ਆ ਗਈ। ਤੇਰੇ ਤੇ ਦਿਲ ਤਾਂ ਆਇਆ ਏ, ਤੇਰੇ ਤੇ ਦਿਲ ਤਾਂ ਆਇਆ ਏ, ਸਿੱਧੀ ਜੀ ਦਾ ਨਖਰਾ ਬਹੁਤ ਆ।
ਲੈ ਪਾਉਂਟਾ ਸਾਹਿਬ ਪਹੁੰਚ ਗਏ ਆਪਾਂ। ਸਮਾਗਮ ਸੀਗਾ ਅੱਜ ਪੂਰਾ ਵੱਡਾ। ਇੱਧਰੋਂ ਆਇਆ ਗੇਟ, ਇੱਥੇ ਆ ਕੇ ਰੁਕ ਕੇ ਫੇਰ ਵੀਡੀਓ ਬਣਾਉਣ ਲੱਗਿਆ। ਮੈਂ ਕਿਹਾ ਚੱਲ ਵੀ ਕਰ ਦਈਏ। ਆਪੇ ਨਿੱਕੇ ਸਥਾਨ ਤੇ ਇੱਥੇ ਚਾਹ ਦਾ ਲੰਗਰ ਹੁੰਦਾ ਗਾ। ਇੱਥੇ ਇੱਥੇ ਸਿਮਰਨ ਵਾਲੀ ਟੇਪ ਚ ਚੱਲੀ ਜਾਂਦੀ ਆ, ਸਿਮਰਨ ਕਰਾਈ ਜਾਂਦੇ ਨੇ। ਇੱਧਰ ਨੂੰ ਬਾਥਰੂਮ ਨੇ, ਉਹ ਸਾਰੇ ਬਾਥਰੂਮ ਨੇ। ਉੱਧਰੋਂ ਆਇਆ ਆਹ ਉੱਪਰ ਨੂੰ ਝਾਤੀ ਮਾਰੀ ਜੇ ਪਿੱਛੇ ਨੂੰ ਭਾਈ ਪਰਨਾ ਡਿੱਗਦਾ ਵਾ, ਐਡੀ ਵੱਡੀ ਟੈਂਕੀ ਆ। ਲੈ ਠੀਕ ਆ ਪਰਨਾ ਹੁਣ ਮੇਰਾ। ਇੱਧਰ ਨੂੰ ਸਾਰੇ ਗਠੜੀ ਘਰ ਦੇ ਵਿੱਚ ਆਪਾਂ ਵਾਸਤੇ ਸਮਾਨ ਜਮ੍ਹਾਂ ਕਰਤਾ, ਠੀਕ ਆ। ਸਾਈਕਲ ਵੀ ਖੜਾਤਾ, ਜਿੰਦਾ ਲਾਤਾ ਸਾਈਕਲ ਨੂੰ। ਬਸ ਹੁਣ ਰੱਬ ਆਸਰੀ ਆ, ਐਂ ਆ ਕੰਮ। ਇੱਥੇ ਹੁਣ ਜੋੜੇ ਜੋੜੇ ਜਮ੍ਹਾਂ ਕਰਦੇ ਆ। ਆ ਮੇਨ ਗੇਟ ਆਏ ਆਪਾਂ ਇੱਧਰ ਨੂੰ।
ਪੰਗਤ ਵਿੱਚ ਬਹਿ ਕਰਕੇ ਕਿਉਂ? ਕਹਿਣ ਲੱਗੇ ਕਿ ਕਿਸੇ ਵੱਡੀ ਜਾਤ ਵਾਲੇ। ਸਤਿਗੁਰੂ ਸਾਹਿਬ ਨੇ ਸੁਣਿਆ ਕਿ ਅਸੀਂ ਕੈਂਠੇ ਪਾਉਂਦਾ ਰਹਿੰਦਾ।
ਮੈਂ ਵੀ ਮੱਥਾ ਟੇਕਣ ਅੰਦਰ ਆਪਾਂ ਚੱਲਦੇ ਹਾਂ।
ਉਹਦੇ ਮਨ ਵਿੱਚ ਵੀ ਲਾਲਚ ਆਇਆ ਵੀ ਹੁਣ ਜਾਵਾਂ ਕਿਹੜੇ ਮੂੰਹ ਦੇ ਨਾਲ, ਪਹਿਲਾਂ ਤੇ ਮੈਂ ਮਨਾ ਕਰ ਦਿੱਤਾ ਵੀ ਮੈਂ ਪੰਗਤ ਵਿੱਚ ਨਹੀਂ ਬਹਿ ਕੇ ਛਕਣਾ। ਆਪ ਤੇ ਨਾ ਆਇਆ, ਸਗੋਂ ਆਪਣੇ ਪੁੱਤਰ ਨੂੰ ਜਿਹੜਾ ਉਹ ਭੇਜ ਭੇਜਿਆ ਵੀ ਕਿਵੇਂ?
ਪੈਰ ਧੋ ਕੇ ਮੱਥਾ ਟੇਕਣ ਚੱਲਦੇ। ਆਹ ਸਮਾਨ ਸਾਰਾ ਕੁਝ ਲਿਖਿਆ ਹੁੰਦਾ ਗਾ, ਤਾਂ ਹੀ ਆਪਾਂ ਕੈਪਰੀ ਲਾ ਕੇ ਫੇਰ ਆਪਾਂ ਉਹ ਪਾ ਲਾਂਗੇ, ਲੋਅਰ ਪਾ ਲਾਂਗੇ, ਕਿਉਂਕਿ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵਾ।
ਕੰਨ ਟਪਾ ਕਰਕੇ। ਜਦੋਂ ਕੰਨ ਟਪਾਉਣ ਲੱਗਾ, ਉਹ ਡਿੱਗ ਪਿਆ। ਖਾਟੂ ਜੀ, ਉਹਨੇ ਦੱਸ ਦਿੱਤਾ ਵੀ ਮੇਰਾ ਤਪੇ ਦਾ ਪੁੱਤਰ। ਸਤਿਗੁਰੂ ਸਾਹਿਬ ਨੇ ਵੰਡ ਦੇ ਇਜਾਜ਼ਤ ਦਿੱਤਾ, ਲੋੜ ਹੀ ਨਹੀਂ ਰਾਤ ਵਿੱਚ ਸ਼ਬਦ ਹੁੰਦੇ ਕਿ ਰਾਤਾ ਤਾਂ ਹੋਈ ਲੋਭੀ ਹੈ, ਮੈਂ ਸਾਧ ਜਨਾਂ ਵਿਚਾਰਿਆ, ਇਸ ਤਪੇ ਦੇ ਕੋਈ ਲੱਗੋ ਨਹੀਂ।
ਇੱਧਰ ਫਿਰ ਟੁਕੜਾ ਪ੍ਰਸਾਦ ਦੇ ਸਮਾਨ ਲਿਖਿਆ ਹੁੰਦਾ ਆ। ਭਾਈ ਗੁਰਦੁਆਰਾ ਸਾਹਿਬ ਦਾ ਨਕਸ਼ਾ ਵਾ,
ਇਹ ਸਾਧ ਜਨਾਂ ਪੁਕਾਰਿਆ, ਕਿੱਥੇ ਥੋੜਾ ਧਨ ਦੇਖੈ ਤਿੱਥੈ ਤਪਾ ਭਿੱਟੈ ਨਹੀਂ, ਬਹੁਤ ਹੈ ਧਨ ਹੈ ਤਪੈ ਧਰਮ ਆਏ। ਜਿੱਥੇ ਥੋੜਾ ਧਨ ਵੇਖਦਾ ਹੈ ਉੱਥੇ ਨਹੀਂ ਇਹ ਭਿੱਟਦਾ, ਬਹੁਤ ਹੈ ਧਨ ਦੇਖੈ ਤਪੈ ਧਰਮ। ਉਤਪਾਦ ਉਘਾੜ ਲਿਆ। ਫਿਰ ਸਤਿਗੁਰੂ ਸਾਹਿਬ ਨੇ ਬਚਨ ਕਹੇ, ਕਹਿਣ ਲੱਗੇ ਇਸ ਤਪੇ ਦੇ ਮੁਖ ਕੋਈ ਲੱਗੋ ਨਹੀਂ।
ਭਾਈ ਨਿਸ਼ਾਨ ਸਾਹਿਬ ਉੱਧਰ।
ਕਹਿਣ ਲੱਗੇ ਹੁਣ ਇਸ ਤਪੇ ਦੇ ਮੁਖ ਨਾ ਲੱਗਿਓ, ਕਿਉਂਕਿ ਸਾਧ ਜਨਾਂ ਪੁਕਾਰਿਆ। ਉਹਨੂੰ ਫਿਰ ਘਰ ਦੇ ਵਿੱਚ ਸਤਿਗੁਰੂ ਸਾਹਿਬ ਨੇ ਇੱਥੇ ਪੰਗਤ ਦੇ ਵਿਧਾਨ ਨੂੰ ਬਣਾਇਆ ਤੇ ਵੇਖੋ ਕਿਤਨਾ ਪ੍ਰਚਾਰ ਹੋਵੇਗਾ ਉਸ ਸਮੇਂ ਸਿੱਖੀ ਦਾ ਕਿ ਸਮੇਂ ਦਾ ਬਾਦਸ਼ਾਹ ਅਕਬਰ ਜਿਹੜਾ ਹੈ ਉਹ ਚੱਲ ਕਰ ਸਤਿਗੁਰੂ ਸਾਹਿਬ ਕਹਿਣ ਲੱਗੇ ਕਿ ਤੇਰੇ ਘਰ ਦੇ ਨਾਲ ਲੰਗਰ ਨਿਕਲ।
ਉਹ ਏਸੀ ਆ ਭਾਈ ਸਾਰਾ ਹਾਲ ਠਰ ਗਿਆ ਮੈਂ ਤਾਂ। ਲੈ ਮੱਥਾ ਟੇਕ ਕੇ ਚਲੋ ਜੀ, ਸੰਗਤ ਬੈਠੀ ਆ, ਕਥਾ ਹੋਈ ਜਾਂਦੀ ਹੈ ਗੁਰੂ ਅਮਰਦਾਸ ਜੀ ਦੀ।
ਹਜੇ ਗੱਲਾਂ ਕਰ ਰਹੇ ਸਨ ਤੇ ਇੱਕ ਛੋਟਾ ਬੱਚਾ ਜਿਹੜਾ ਹੈ
ਇਹ ਐਂ ਕਰ
ਉਹ ਪੱਲੇ ਦੇ ਵਿੱਚ ਇੱਕ ਛਿੱਕਾ ਉਹਨੇ ਬੰਨਿਆ ਹੋਇਆ ਹੈ, ਟਕਾ ਬੰਨਿਆ ਹੋਇਆ, ਤੇ ਉਹ ਆ ਕਰਕੇ ਸਤਿਗੁਰੂ ਸਾਹਿਬ ਦੇ ਹੱਥ ਦੇ ਉੱਤੇ ਰੱਖ ਦਿੰਦਾ ਹੈ। ਮੇਰੇ ਪਾਤਸ਼ਾਹ ਜੀ ਹੱਥ ਕਰਦੇ ਇਸ ਕਰਕੇ ਇਹਨੂੰ ਇਕਾਂਤ ਦੇ ਵਿੱਚ ਪਾ ਦਿੱਤਾ ਜਾਏ।
ਠੀਕ ਆ, ਮੱਥਾ ਟੇਕਦੇ ਚੱਲਦੇ ਹਾਂ।
ਉਹਦੀ ਵੱਖਰੀ ਇੱਕ ਝੌਂਪੜੀ ਬਣਾ ਦਿੱਤੀ, ਉਸ ਦੇ ਵਿੱਚ ਪ੍ਰੇਮਾ ਰਹਿੰਦਾ ਪਿਆ। ਉਹਨੂੰ ਕਦੇ ਕਦਾਈ ਜਾ ਕਰਕੇ ਆਉਂਦੇ।
ਸਰੀਰ ਦੀ ਹਾਲਤ ਬੜੀ ਖਰਾਬ। ਇੱਕ ਦਿਨ ਗੁਰੂ ਕੇ ਸਿੱਖ ਬਾਣੀ ਪੜ੍ਹਦਿਆਂ ਹੋਇਆਂ ਜਾ ਰਹੇ ਸਨ, ਗੋਇੰਦਵਾਲ ਸਾਹਿਬ ਪਹੁੰਚਣਾ ਸੀ। ਜਦੋਂ ਲਾਹੌਰ ਉਹਦੀ ਝੁੱਗੀ ਦੇ ਕੋਲ ਦੀ ਲੰਘੇ, ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਦੇ ਸ਼ਬਦ ਪਏ। ਕੀਰਤਨ ਕਰਦੇ ਹੋਏ ਜਾ ਰਹੇ ਸਨ। ਜਦੋਂ ਸ਼ਬਦ ਪਏ, ਉਹ ਉੱਚੀ ਉੱਚੀ ਆਵਾਜ਼ ਮਾਰਦਾ ਹੈ, ਕਹਿਣ ਲੱਗੇ, ਕੌਣ ਹੋ ਤੁਸੀਂ? ਇਹ ਸ਼ਬਦ ਮੇਰੇ ਕੰਨਾਂ ਦੇ ਵਿੱਚ ਪਏ ਨੇ ਤੇ ਮੈਨੂੰ ਕੁਝ ਸਕੂਨ ਮਹਿਸੂਸ ਹੋ ਰਿਹਾ ਹੈ। ਜਦੋਂ ਉੱਚੀਆਂ ਆਵਾਜ਼ਾਂ ਨਾਲ ਅਸੀਂ ਵਰਤਣਾ ਨਹੀਂ। ਅੱਜ ਉਹਨੂੰ ਗੁਰੂ ਕੇ ਸਿੱਖ ਲੈ ਕਰਕੇ ਆਉਂਦੇ ਪਏ ਪਹੁੰਚੇ। ਸਿੱਖ ਸੰਗਤਾਂ ਕਰਕੇ ਦਰਸ਼ਨ ਕਰਕੇ ਆਏ ਤੇ ਮੇਰੇ ਮਾਸਟਰ ਜੀ ਨੇ ਕਿਹਾ ਸੀ, ਕਹਿਣ ਲੱਗੇ, ਬੋਲ ਕੇ ਇਹਨਾਂ ਨੂੰ ਨਾਲ ਲੈ ਕੇ ਆਈ।
ਇਹ ਭਾਈ ਪਿਛਲਾ ਦਰਵਾਜ਼ਾ ਦਰਬਾਰ ਸਾਹਿਬ ਦਾ, ਉੱਥੋਂ ਇੱਧਰੋਂ ਆ ਗਏ, ਠੀਕ ਆ।
ਇਹ ਬੜਾ ਵਿਆਕੁਲ ਹੈ, ਇਹਦੇ ਸਰੀਰ ਵਿੱਚ
ਉਹਦੇ ਤਾਬੇ ਸਿੰਘ ਸਾਹਿਬ ਬੈਠੇ ਨੇ। ਇੱਧਰ ਨੂੰ ਜੇ ਜਾਈਏ ਆਪਾਂ, ਸਾਰਾ ਸਜਾਇਆ ਹੋਇਆ ਗਾ। ਸਮਾਗਮ ਸੀ ਭਾਈ ਉਰੇ, ਮੈਂ ਨਹੀਂ ਪਤਾ ਕਿਹੜਾ ਸਮਾਗਮ ਸੀ, ਚਲੋ ਕੋਈ ਗੱਲ ਨਹੀਂ।
ਕਰਕੇ ਬਾਣੀ ਪੜ੍ਹੀ ਜਾਵੇ। ਜਦੋਂ ਕੋਲ ਬੈਠ ਕੇ ਆਨੰਦ ਆਉਂਦੇ,
ਸਾਰਾ ਭਾਈ ਮਾਹੌਲ ਇੱਧਰ ਲਈ ਆ। ਇਸ ਟਾਈਮ ਆਪਾਂ ਪਾਉਂਟਾ ਸਾਹਿਬ ਦੀ ਧਰਤੀ ਤੇ।
ਵੇਖਦਿਆਂ ਵੇਖਦਿਆਂ ਸਰੀਰ ਵਿੱਚ ਤਬਦੀਲੀ ਆਉਣੀ ਸ਼ੁਰੂ ਹੋਈ, ਕੋੜ੍ਹ ਦੂਰ ਹੋ ਗਿਆ, ਸਰੀਰ ਬਿਲਕੁਲ ਸਵਸਥ ਹੋ ਗਿਆ।
ਆਹ ਲੰਗਰ ਹਾਲ ਆ ਗਏ। ਮੈਂ ਕਿਹਾ ਪ੍ਰਸਾਦਾ ਛਕੇ, ਮੂਹਰੇ ਤਿਆਰੀ ਚੱਲੀ ਜਾਂਦੀ ਹੈ ਜੀ। ਪੱਥਰ ਲਾਇਆ ਹੋਇਆ ਵਾ, ਪੱਥਰ ਆ ਸਾਰਾ। ਇੱਧਰ ਪ੍ਰਸਾਦਾ ਛਕ ਕੇ ਆਉਂਦੇ ਆਪਾਂ। ਬੱਚੀ ਵਰਤਾਉਂਦੀ ਫਿਰਦੀ ਆ ਪ੍ਰਸਾਦਾ। ਅੱਜ ਤੁਹਾਨੂੰ ਦਿਖਾਵਾਂ ਸੁੱਖ ਆਸਣ ਕਰਨ ਮੌਕੇ ਕਿੰਨੇ ਸਿੰਘ ਨੇ। ਅੰਦਰ ਚੱਲਦੇ ਆਂ ਦਰਬਾਰ ਸਾਹਿਬ। ਆਹ ਲੈ ਲੈ ਲਓ, ਸੰਗਤ ਕਿੰਨੀ ਖੜੀ ਆ।
ਧੰਨ ਸ਼੍ਰੀ ਗੁਰੂ
ਗ੍ਰੰਥ ਸਾਹਿਬ
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ।
ਦੇਖ ਲਿਆ, ਦੇਖ ਲਓ ਕਿਵੇਂ ਸੰਗਤ ਖੜੀ ਹੈ ਸਾਹਮਣੇ। ਲੈ ਬਾਬਾ ਢੋਲਕੀ ਖੜਕਾਈ ਜਾਂਦਾ। ਕੀ ਘਾਲ ਥਾਏ ਪਾਈ। ਜਿਹੜਾ ਕਿੰਨੀ ਸੰਗਤ ਆ। ਚਲ ਸੰਗਤ ਤਾਂ ਹੋਣੀ ਹੋਣੀ ਆ, ਸੇਵਾਦਾਰ ਕਿੰਨੇ ਜਿਨ੍ਹਾਂ ਨੇ ਮੇਨ ਹਰ ਰੋਜ਼ ਇਹ ਸੇਵਾ ਕਰ ਦੇਣਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਿਰ ਤੇ ਵੀ ਆਪ ਹੀ ਰੱਖਿਆ ਉਹ ਸਿੰਘ ਨੇ ਪਰ ਲੈਣੇ ਜਿਹੜਾ ਚੌਰ ਕਰਦਾ ਹੈਗਾ। ਪਾਲਕ ਸਾਹਿਬ ਬਾਹਰ ਲੱਗੇ, ਬਾਹਰ ਲੱਗੇ ਪਾਲਕੀ। ਲਓ ਜੀ, ਬਸ ਦਿਖਾਉਣਾ ਸੀ ਤੁਹਾਨੂੰ ਮੈਂ ਵੀ ਇੰਨੇ ਸਿੰਘ ਹੁੰਦੇ ਨੇ ਜਦੋਂ ਸੁੱਖ ਆਸਣ ਕਰਨਾ। ਆ ਪਾਉਂਟਾ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਆ। ਇਹ ਹਾਲ ਆ ਭਾਈ, ਦੀਵਾਨ ਹਾਲ ਆ। ਇੱਥੇ ਭਾਈ ਸਾਰੀ ਸੰਗਤ ਪਈ ਆ, ਲਾਈਟਾਂ ਬੰਦ ਨੇ, ਪੱਖੇ ਚੱਲਦੇ ਆ ਇਕੱਲੇ। ਆਹ ਸਾਰੇ ਉੱਪਰ ਪੱਖੇ ਚੱਲਦੇ ਨੇ। ਇੱਥੇ ਮੇਰੇ ਕੋਲ ਵੀ ਦੋ ਪੱਖੇ ਚੱਲੀ ਜਾਂਦੇ ਆ, ਇੱਕ ਉਹ ਇੱਕ ਆ। ਲੈ ਇੱਥੇ ਪਏ ਆ ਬਸ ਆਪਾਂ, ਠੀਕ ਆ। ਬਸ ਵੀ ਬਸ ਵੀਡੀਓ ਦੀ ਸਮਾਪਤੀ ਕਰਨ ਲੱਗੇ ਆ, ਬਸ ਆਉਣ ਲੱਗੇ ਆ। ਇਸ ਟਾਈਮ ਮੈਂ ਪਾਉਂਟਾ ਸਾਹਿਬ ਦੀ ਧਰਤੀ ਤੇ ਹਾਂ। ਹੂੰ ਦੀਵਾਨ ਹਾਲ ਤੋਂ ਮੈਂ ਲਾਈਵ ਸਾਂ। ਬਸ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਖਾਸ ਦਿਨ, ਖਾਸ ਵੀਡੀਓ, ਖਾਸ ਥਾਵਾਂ 'ਤੇ, ਖਾਸ ਮੌਸਮ ਦੇ ਨਾਲ। ਉਦੋਂ ਤੱਕ ਇਹ ਵੀਡੀਓ ਤੁਸੀਂ ਦੁਬਾਰੇ ਫੇਰ ਦੇਖ ਸਕਦੇ ਹੋ। ਜੁੜੇ ਰਹੋ ਫਿਰ ਹੋਰ ਸੋਹਣੀਆਂ ਥਾਵਾਂ ਦੇਖਣ ਵਾਸਤੇ ਮੇਰੇ ਚੈਨਲ ਦੇ ਨਾਲ, ਵੀਡੀਓ ਦੇ ਨਾਲ। ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।